ਹੋਈ ਜਥੇਬੰਦੀਆਂ ਵੱਲੋਂ, ਤਾਂ ਇਹਨਾਂ ਲਈ ਨਸੂਰ ਬਣ ਗਿਆ ਸੀਗਾ, ਜਿਵੇਂ ਜਿਹਨੂੰ ਆਪਾਂ ਕਹਿੰਦੇ ਆ। ਹੁਣ 10 ਤਰੀਕ ਤੋਂ ਪਹਿਲਾਂ ਅਸੀਂ 7 ਤਰੀਕ ਨੂੰ ਇੱਕ ਜਨਤਕ ਜਥੇਬੰਦੀਆਂ ਦੀ ਮੀਟਿੰਗ ਕਾਲ ਕਰੀ ਸੀ। ਇਹਨਾਂ ਦਾ ਮਤਲਬ ਨਿਸ਼ਾਨਾ ਕੀ ਸੀ ਕਿ ਉਸ ਮੀਟਿੰਗ ਨੂੰ ਪ੍ਰਭਾਵਿਤ ਕੀਤਾ ਜਾਵੇ, 10 ਤਰੀਕ ਦਾ ਜਿਹੜਾ ਪਲਾਨ ਹੈ ਉਹਨੂੰ ਪ੍ਰਭਾਵਿਤ ਕੀਤਾ ਜਾਵੇ ਤੇ ਜਿਹੜੀਆਂ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉੱਥੇ ਜਿਹੜੀ ਇਹਨਾਂ ਦੇ ਸਿਰ ਦੇ ਵਿੱਚ ਖੇਹ ਪੈ ਰਹੀ ਹੈ, ਉਹਦੇ ਤੋਂ ਬਚਿਆ ਜਾਵੇ, ਕਿਉਂਕਿ ਚਾਰੇ ਤਰਫੋਂ ਇਹ ਘਿਰ ਚੁੱਕੀ ਹੈ ਸਰਕਾਰ। ਭਾਜਪਾ ਲਈ ਪੰਜਾਬ ਦੇ ਵਿੱਚ ਅੱਜ ਮੂੰਹ ਬਾਹਰ ਕੱਢਣਾ ਔਖਾ ਹੋ ਚੁੱਕਿਆ ਹੈ ਤੇ ਇਹ ਤਾਂ ਔਖਾ ਹੋਇਆ ਜੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤਾਂ ਸਾਡੀ ਅੱਜ ਵੀ ਲੜਾਈ ਉਸੇ ਪੇਸ ਦੇ ਉੱਤੇ ਜਾਰੀ ਹੈ ਤੇ ਇਹ ਵਾਰ-ਵਾਰ ਅਸੀਂ ਕਹਿ ਰਹੇ ਹਾਂ ਕਿ ਮੰਗ ਭਾਵੇਂ ਸਾਡੀ ਇੱਕ ਹੈ, ਰੀਇਨਸਟੇਟ ਸੈਨੇਟ, 91 ਮੈਂਬਰੀ ਸੈਨੇਟ, ਪਰ ਉਹਦੇ ਪੜਾਅ ਦੋ ਨੇ। ਪਹਿਲਾ ਪੜਾਅ ਹੈ ਕਿ ਸੈਂਟਰ ਆਪਦਾ ਨੋਟੀਫਿਕੇਸ਼ਨ ਵਾਪਸ ਲਵੇ। ਦੂਜਾ ਪੜਾਅ ਹੈ ਜਿਹੜਾ, ਉਹ ਸੈਨੇਟ ਦੇ ਇਲੈਕਸ਼ਨ ਦਾ ਜਿਹੜਾ ਸ਼ਡਿਊਲ ਜਾਰੀ ਕੀਤਾ ਜਾਵੇ, ਜੋ ਕਿ ਪਿਛਲੇ 1.5 ਸਾਲ ਤੋਂ ਨਹੀਂ ਕੀਤਾ ਗਿਆ। ਤਾਂ ਜਦੋਂ ਤੱਕ ਇਹ ਦੋਵੇਂ ਪੜਾਵਾਂ ਦੇ ਵਿੱਚੋਂ ਨਹੀਂ ਲੰਘਿਆ ਜਾਊਗਾ, ਉਦੋਂ ਤੱਕ ਅਸੀਂ ਇਹ ਮੰਗ ਨਹੀਂ ਮੰਨਾਂਗੇ ਕਿ ਇਹ ਪੂਰੀ ਹੋ ਚੁੱਕੀ ਹੈ। ਇਹ ਲੜਾਈ ਚੱਲਦੀ ਰਹੂ, 10 ਵਾਲਾ ਸੰਘਰਸ਼ ਵੀ ਹੋਊਗਾ ਤੇ 10 ਤੋਂ ਬਾਅਦ ਜੇ ਵਾਪਸ ਨਹੀਂ ਲਿਆ ਜਾਂਦਾ ਤਾਂ ਹੋਰ ਤਿੱਖਾ ਜਿਹੜਾ ਸੰਘਰਸ਼ ਹੈ, ਉਹ ਵੀ ਇਹ ਚੱਲਣ ਨੂੰ ਤਿਆਰ ਹੈ।
ਯੂਨੀਵਰਸਿਟੀ 2.5 ਕਰੋੜ ਪਿੱਛੇ ਸੈਂਟਰਲਾਈਜ਼ ਕਰਨ ਨੂੰ ਫਿਰਦਾ ਸੀਗਾ, ਜਿਹੜਾ ਤਿਆਰ ਹੋ ਗਿਆ ਸੀ, ਜਿਹਨੇ 1200 ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕਰਾਇਆ ਸੀਗਾ ਵੀ ਜਿਹੜੇ ਵਿਰੋਧ ਕਰ ਰਹੇ ਸੀਗੇ ਵੀ ਸੈਂਟਰਲਾਈਜੇਸ਼ਨ ਦਾ, ਕੇਂਦਰੀਕਰਨ ਦਾ। ਉਸ ਭਗਵੰਤ ਮਾਨ ਤੋਂ ਅਸੀਂ ਇਕੱਲੇ ਮਤਿਆਂ ਦੀ ਉਮੀਦ ਨਹੀਂ ਰੱਖਦੇ, ਤੁਹਾਡੇ ਮਤੇ ਕੁਝ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਹਿੱਕ ਡਾਹ ਕੇ ਤਿਆਰ ਹੈ ਸਾਡੇ ਨਾਲ ਖੜਨ ਨੂੰ ਤਾਂ ਇੱਥੇ ਆਵੇ। ਜੇ ਕੋਈ ਸਮਰਥਨ ਹੁੰਦਾ ਤਾਂ ਸੜਕਾਂ ਤੇ ਹੁੰਦਾ ਹੈ, ਇੱਥੇ ਆ ਕੇ ਸੜਕਾਂ ਤੇ ਨਿੱਤਰੋ, ਸਾਡੇ ਨਾਲ ਖੜੋ, ਨਹੀਂ ਤਾਂ ਅੱਜ ਭਗਵੰਤ ਮਾਨ ਸਰਕਾਰ ਵੀ ਆਰਐਸਐਸ ਭਾਜਪਾ ਦੇ ਹੱਕ ਵਿੱਚ ਭੁਗਤ ਰਹੀ ਹੈ। ਜੇ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੁੰਦਾ ਹੈ ਤਾਂ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਬਰਾਬਰ ਜ਼ਿੰਮੇਵਾਰ ਹੋਊਗੀ।
ਕੇਜਰੀਵਾਲ ਜਦੋਂ ਦਿੱਲੀ 'ਚ ਗ੍ਰਿਫਤਾਰ ਹੁੰਦਾ ਹੈ, ਉਦੋਂ ਤੇ ਇਹ ਸਾਰੇ ਉੱਥੇ ਪਹੁੰਚ ਜਾਂਦੇ ਨੇ।
ਗ੍ਰਿਫਤਾਰ ਹੁੰਦਾ ਹੀ ਪਹੁੰਚ ਜਾਂਦੇ ਨੇ। ਕਿ ਅੱਜ ਇਹ ਕੋਈ ਮਸਲਾ ਨਹੀਂ ਹੈਗਾ ਤੁਹਾਡਾ? ਕੇਜਰੀਵਾਲ ਗ੍ਰਿਫਤਾਰ ਹੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ 144 ਸਾਲ ਪੁਰਾਣੀ ਯੂਨੀਵਰਸਿਟੀ, ਸਾਡੇ ਵਿਰਾਸਤ, ਸਾਡੇ ਇਤਿਹਾਸ ਨਾਲ ਜੁੜੀ ਯੂਨੀਵਰਸਿਟੀ ਹੈ, ਇਹਦੇ ਨਾਲ ਤੁਹਾਨੂੰ ਕੋਈ ਸਰੋਕਾਰ ਨਹੀਂ ਹੈਗਾ। ਜੇ ਤੁਸੀਂ ਅੱਜ ਚਾਹੁੰਦੇ ਹੋ ਵੀ ਤੁਹਾਡੀ, ਮਤਲਬ ਤੁਹਾਡੀ ਇੰਨੀ ਥੂ ਥੂ ਨਾ ਹੋਵੇ, ਤੁਹਾਡੀ ਸ਼ਕਲ ਦਿਖਾਉਣ ਜੋਗੇ ਨਾ ਰਹੋ, ਅੱਜ ਆ ਜਾਓ, ਨਹੀਂ ਤਾਂ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ।
ਸੰਸਦਾਂ ਦੀ ਰਾਜਨੀਤੀ ਨੇ ਅੱਗੇ ਪੰਜਾਬ ਮੰਜਵਾਇਆ, ਕੱਲੇ ਬਿਆਨਾਂ ਤੱਕ। ਬਿਆਨਾਂ ਦੀ ਰਾਜਨੀਤੀ ਨੇ ਕਦੀ ਪੰਜਾਬ ਦਾ ਕੁਝ ਬਣ ਨਹੀਂ ਦਿੱਤਾ।
ਇੱਥੇ ਰੋਜ਼ ਬਹੁਤ ਲੀਡਰ ਆਉਂਦੇ ਨੇ, ਇੱਥੇ ਬਹੁਤ ਸਾਰੇ ਲੀਡਰ ਆਉਂਦੇ ਨੇ, ਬਹੁਤ ਸਾਰੇ ਲੀਡਰ ਬਹੁਤ ਸਾਰੀ ਸਟੇਟਮੈਂਟਬਾਜ਼ੀ ਕਰਕੇ ਜਾਂਦੇ ਨੇ, ਪਾਰਟੀਬਾਜ਼ੀ ਕਰਕੇ ਜਾਂਦੇ ਨੇ, ਇਹ ਆ ਗਿਆ, ਉਹ ਨਹੀਂ ਆਇਆ, ਉਹ ਨਹੀਂ ਆਇਆ, ਮੈਂ ਜਾਊਂਗਾ। ਸਾਨੂੰ ਇਹ ਨਹੀਂ ਚਾਹੀਦਾ। ਜੇ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ, ਕਿਰਪਾਲਤਾ ਨਾ ਕਰੋ ਇੱਥੇ ਆਉਣ ਦੀ। ਇੱਥੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸਮਰਥਨ ਕਰੇ, ਸੰਘਰਸ਼ ਕਰੇ, ਸੰਘਰਸ਼ ਦੇ ਵਿੱਚ ਸਾਡਾ ਸਾਥ ਦੇ। 10 ਤਰੀਕ ਨੂੰ ਕਾਲ ਕਰ ਰਹੇ ਆ, ਇਹ ਦੱਸਣ ਵੀ 10 ਨੂੰ ਕਿਵੇਂ ਆਉਣਗੇ। 7 ਤਰੀਕ ਨੂੰ ਅਸੀਂ ਦੁਪਹਿਰ 1 ਵਜੇ 7 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ। ਉਹਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਇਨਕਲਾਬੀ ਜਥੇਬੰਦੀਆਂ ਨੂੰ, ਜਿਹੜੇ ਵੀ ਇੱਥੇ ਯੂਨੀਅਨ ਨੇ, ਟੀਚਰ ਯੂਨੀਅਨ ਨੇ, ਕਿਸਾਨ ਯੂਨੀਅਨ ਨੇ, ਮਜ਼ਦੂਰ ਸੰਗਠਨ ਨੇ, ਜੋ ਵੀ ਲੋਕ ਅੱਜ ਜਮਹੂਰੀਅਤ ਪਸੰਦ ਨੇ, ਪੱਤਰਕਾਰ ਹੋਣ, ਕਾਰਕੁਨ ਹੋਣ, ਉਹ ਆਉਣ ਸਾਡੇ ਨਾਲ। ਜੋ ਲੋਕ ਹਮੇਸ਼ਾ ਤੜਫਦੇ ਨੇ, ਜਿਨ੍ਹਾਂ ਲੋਕਾਂ ਨੂੰ ਸਰਕਾਰਾਂ ਦਬਾਉਂਦੀਆਂ ਨੇ, ਉਹ ਬੋਲਦੇ ਹੁੰਦੇ ਨੇ, ਉਹ ਹੀ ਜਿੱਤਾਂ ਪ੍ਰਾਪਤ ਕਰਦੇ ਹੁੰਦੇ ਨੇ।
ਸਾਰੀ ਮਸ਼ੀਨਰੀ ਜੇ।